ਸਤਿ ਸ਼੍ਰੀ ਅਕਾਲ ਸਾਥੀਓ, ਜੈ ਭੀਮ, ਜੈ ਭਾਰਤ। ਸਾਥੀਓ, ਇੱਕ ਆ ਲੇਡੀਜ਼ ਦੀ ਵੀਡੀਓ ਕਾਫੀ ਦਿਨਾਂ ਤੋਂ ਵਾਇਰਲ ਹੋ ਰਹੀ ਆ। ਇਹ ਆਪਣੇ ਆਪ ਨੂੰ ਐਸਪੀ ਦੀ ਵਾਈਫ ਦੱਸਦੇ ਸੀ ਤੇ ਟ੍ਰੈਫਿਕ ਪੁਲਿਸ ਵਾਲਿਆਂ ਨਾਲ ਇਹਦੀ ਲੜਾਈ ਹੋ ਗਈ ਸੀ ਤੇ ਉਸ ਤੋਂ ਬਾਅਦ ਲੋਕਾਂ ਨੇ ਕਮੈਂਟ ਕੀਤੇ ਆ ਤੇ ਜ਼ਿਆਦਾਤਰ ਲੋਕਾਂ ਨੇ ਕਮੈਂਟ ਜਾਤ ਨੂੰ ਲੈ ਕੇ ਕੀਤੇ ਆ ਵੀ ਇਹ ਐਸਸੀ ਜਾਤ ਚੋਂ ਆ ਜਾਂ ਨੀਵੀਂ ਜਾਤ ਚੋਂ ਆ, ਜਾਂ ਗਲਤ ਕਮੈਂਟ ਹੀ ਕੀਤੇ ਆ। ਤੇ ਆ ਸ਼ਰਮਾ ਜੀ, ਜਿਹੜਾ ਤੁਹਾਨੂੰ ਮੈਂ ਕਮੈਂਟ ਦਿਖਾ ਰਿਹਾ, ਇਹ ਸ਼ਰਮਾ ਜੀ ਕਹਿੰਦੇ ਕਿ ਵਿਚਾਰੀ ਰਾਖਵੇਂਕੋਟੇ ਆਲੀ ਆ। ਤੇ ਇਹ ਸ਼ਰਮਾ ਬੋਨੀ ਨਾਂ ਦੀ ਆਈਡੀ, ਇਹਨੂੰ ਮੈਂ ਕਹਿਣਾ ਚਾਹੁੰਦਾ ਬਈ ਤੁਹਾਡੇ ਜਿੰਨਾ ਕੋਟਾ ਕਿਹਨੇ ਖਾਧਾ? ਤੁਸੀਂ ਤਾਂ ਹਜੇ ਤੱਕ ਵੀ 5000 ਸਾਲਾਂ ਤੋਂ ਕੋਟਾ ਖਾ ਰਹੇ ਹੋ ਪੂਰੇ ਦਾ ਪੂਰਾ। ਤੁਸੀਂ ਪੂਜਾ ਪਾਠ ਕਰਨ ਦਿੰਦੇ ਹੋ ਕਿਸੇ ਨੂੰ? ਤੁਸੀਂ ਪੂਜਾ ਪਾਠ ਦੇ ਵਿੱਚ ਕੋਟਾ ਦਿੰਦੇ ਹੋ ਕਿਸੇ ਹੋਰ ਨੂੰ ਵੀ ਕੋਈ ਹੋਰ ਪੂਜਾ ਪਾਠ ਕਰ ਲੇ? ਤੁਸੀਂ ਕੋਟਾ ਖਾ ਖਾ ਕੇ ਅੱਜ ਤੁਸੀਂ ਭਾਰਤ ਦੇ ਵਿੱਚ ਵੱਡੇ ਅਧਿਕਾਰੀ ਆ ਤੁਹਾਡੇ ਸਾਰੇ, ਸਾਰੇ ਜੱਜ ਤੁਹਾਡੇ ਆ, ਸਾਰੇ ਆਈਪੀਐਸ ਅਫਸਰ ਤੁਹਾਡੇ ਆ, ਤੇ ਤੁਸੀਂ ਕੋਟੇ ਦੀ ਗੱਲ ਕਰਦੇ ਆ। ਤੇ ਸਾਡਾ ਤਾਂ ਹਜੇ 70 ਕੁ ਸਾਲ ਹੀ ਹੋਇਆ, ਉਹ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ, ਤੇ ਤੁਹਾਡੇ ਹੁਣੇ ਹੀ ਮਿਰਚਾਂ ਲੱਗਣ ਲੱਗ ਗਈਆਂ ਹੈਂ।
ਤੁਸੀਂ ਆਪ ਹੀ ਪਹਿਲਾਂ ਤੁਸੀਂ ਕਿਹਾ ਮੁਲਾਜ਼ਮ।
ਦੇਖ ਲਓ, ਬਹੁਤ ਸਾਰੇ ਲੋਕਾਂ ਨੇ ਆਹੀ ਕਮੈਂਟ ਕੀਤਾ, ਦੇਖ ਲਓ ਵੀਡੀਓ ਦੇ ਥੱਲੇ।